ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਪੇਜ਼ਲੀ ਸ਼ਹਿਰ, ਸਕਾਟਲੈਂਡ ਦਾ ਪੇਜ਼ਲੀ ਸ਼ਹਿਰ ਆ, ਉਹਦੇ ਵਿੱਚ ਕਾਰ ਫੈਸਟ ਲੱਗਾ ਆ, ਜਿਹਨੂੰ ਆਪਾਂ ਕਾਰਾਂ ਦਾ ਮੇਲਾ ਵੀ ਕਹਿ ਸਕਦੇ ਆ। ਇਹਦੇ ਵਿੱਚ ਲਾਈਕ ਪੂਰੇ ਸਕਾਟਲੈਂਡ ਜਾਂ ਯੂਕੇ ਦੀਆਂ ਪੁਰਾਣੀਆਂ ਪੁਰਾਣੀਆਂ ਕਾਰਾਂ, ਲਾਈਕ ਵੀਹ ਸਾਲ ਪੁਰਾਣੀ, ਤੀਹ ਸਾਲ ਪੁਰਾਣੀ, ਹਰ ਸਾਰੇ ਆਪਣੀਆਂ ਆਪਣੀਆਂ ਕਾਰਾਂ ਲੈ ਕੇ ਆਉਂਦੇ ਆ, ਜਿਹਨਾਂ ਨੇ ਸਾਂਭ ਕੇ ਰੱਖੀਆਂ ਪੁਰਾਣੀਆਂ, ਤੇ ਇੱਥੇ ਆ ਕੇ ਡਿਸਪਲੇ ਕਰਦੇ ਆ, ਉਹਨੂੰ ਸ਼ੋਅ ਕਰਦੇ ਆ। ਇਹਨੂੰ ਆਪਾਂ ਕਾਰਾਂ ਦਾ ਮੇਲਾ ਕਹਿ ਤੇ ਤੁਸੀਂ ਦੇਖ ਸਕਦੇ ਆ, ਇੱਦਾਂ ਫੋਰਡ ਦੀ ਕਾਰ ਹੈ ਤੇ ਬੜੀ ਪੁਰਾਣੀ ਕਾਰ ਹੈ ਫੋਰਡ ਦੀ। ਇੱਦਾਂ ਤੁਹਾਨੂੰ ਹੋਰ ਬਹੁਤ ਸਾਰੀਆਂ ਕਾਰਾਂ ਦੇਖਣ ਨੂੰ ਮਿਲੂਗੀਆਂ ਤੁਹਾਨੂੰ। ਕੁਛ ਕਾਰਾਂ ਇੱਦਾਂ ਦੀਆਂ ਜਿਹੜੀਆਂ ਮੋਡੀਫਾਈ ਕੀਤੀਆਂ ਆ, ਤੁਸੀਂ ਦੇਖ ਸਕਦੇ ਆ। ਇਹ ਬਹੁਤੀਆਂ ਪੁਰਾਣੀਆਂ ਨਹੀਂ ਹੈ, ਇਹ ਲੇਟੈਸਟ ਮਾਡਲ ਹੀ ਆ। ਬਸ ਇਹ ਜਿੱਦਾਂ ਕੰਪਨੀ ਜਿਹੜੀ ਕਾਰ ਆਉਂਦੀ ਆ, ਉਹਨੂੰ ਥੋੜ੍ਹਾ ਜਿਹੜਾ ਚੇਂਜ ਕਰ ਦਿੰਦੇ ਆ, ਉਹਨੂੰ ਮੋਡੀਫਾਈ ਕਰ ਦਿੰਦੇ ਆ। ਇਹ ਸਾਰੀਆਂ ਉਹ ਚੀਜ਼ਾਂ ਤੁਸੀਂ ਦੇਖ ਸਕਦੇ ਆ। ਆਹ ਇਹਦਾ ਕਾਰ ਹੈ, ਇਹ ਓਲਡ ਮਾਡਲ ਹੈ ਬਾਕਸ ਵੈਗਨ, ਤੇ ਇਹਦਾ ਜਿਹੜਾ ਬੇਟਾ ਟੋਟਲੀ ਸਮਾਨ ਆ ਜਿਹੜਾ ਆਲਰੇਡੀ ਚੇਂਜ ਕੀਤਾ ਹੋਇਆ, ਇਹਦੇ ਵਿੱਚ ਜਿੱਦਾਂ ਨਿਕਲ ਕ੍ਰੋਮ ਦੇ ਵਿੱਚ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਮਰਸਡੀਜ਼ ਕਾਰ ਆ, ਮਰਸਡੀਜ਼ ਦੀ ਆ। ਇਹ ਸਾਰੀਆਂ ਜਿੱਦਾਂ ਕਿ ਵੀਹ ਵੀਹ ਸਾਲ ਪੁਰਾਣੀਆਂ, ਪੱਚੀ ਸਾਲ ਪੁਰਾਣੀ, ਤੀਹ ਸਾਲ ਪੁਰਾਣੀ ਗੱਡੀਆਂ ਇੱਦਾਂ ਹੈਗੀਆਂ ਆ। ਦੇਖ ਸਕਦੇ ਆ ਤੁਸੀਂ, ਜਿੱਦਾਂ ਤੁਸੀਂ ਆਹ ਗੱਡੀ ਦੇਖ ਸਕਦੇ ਆ, ਇਹ ਐਮ ਓ ਡੀ, ਜਿਹਨੂੰ ਆਪਾਂ ਮਿਨਿਸਟਰੀ ਆਫ ਡਿਫੈਂਸ ਵੀ ਕਹਿ ਸਕਦੇ ਆ। ਇਹ ਗੱਡੀ ਦਾ ਮਿਨਿਸਟਰੀ ਆਫ ਡਿਫੈਂਸ ਦੀ ਆ। ਇੱਦਾਂ ਇੱਧਰ ਤੁਸੀਂ ਦੇਖ ਸਕਦੇ ਆ, ਬਹੁਤ ਹੀ ਸੋਹਣੀਆਂ ਸੋਹਣੀਆਂ ਕਾਰਾਂ ਪੁਰਾਣੀਆਂ ਦਾ ਲੈਂਡ ਰੋਵਰ। ਜਿੱਦਾਂ ਤੁਸੀਂ ਇਹ ਵੀ ਦੇਖ ਸਕਦੇ ਆ, ਇਹ ਜਿਹੜੇ ਪੁਰਾਣੇ ਮਾਡਲ ਆ, ਲਾਈਕ ਚਾਲੀ ਸਾਲ, ਪੰਜਾਹ ਸਾਲ ਪੁਰਾਣੇ ਐਸ ਐਫ ਮਾਡਲ ਜਿਹੜੇ ਆ, ਜਿਹਦਾ ਇਹਦਾ ਪਲੇਟ ਨੰਬਰ ਆ ਬਹੁਤ ਪੁਰਾਣਾ ਆ। ਇਹ ਲੈਂਡ ਰੋਵਰ ਵਗੈਰਾ ਦੀਆਂ ਗੱਡੀਆਂ ਤੇ ਮਤਲਬ ਇਹ ਜਿਹੜੀ ਫਾਇਰ ਫਾਈਟਿੰਗ ਵਗੈਰਾ ਦੀ ਗੱਡੀਆਂ ਸੀ ਪੁਰਾਣੇ ਟਾਈਮ ਦੀਆਂ, ਇਹ ਉਹ ਆ, ਤੁਸੀਂ ਦੇਖ ਸਕਦੇ ਹੋ। ਇਹ ਇਸ ਟਾਈਮ ਤੁਹਾਨੂੰ ਸਿਰਫ ਇਹਦਾ ਕੁਛ ਰੂਰਲ ਏਰੀਆ ਹੈਗੇ ਆ, ਉੱਥੇ ਦੇਖਣ ਨੂੰ ਮਿਲ ਗਿਆ। ਇਹਦਾ last time N C five hundred ਗਏ ਸੀਗੇ, ਉੱਥੇ ਕੁਛ ਵਿਲੇਜਸ ਹੈਗੇ ਆ, ਉਹਦੇ ਵਿੱਚ ਜਾਂ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਜਾਂ ਇੱਥੇ ਮਿਲ ਸਕਦੀਆਂ। ਇਹ ਇੱਦਾਂ ਹੁਣ ਜੋਬ ਮੇਲਾ ਲੱਗਾ, ਇਹਦੇ ਵਿੱਚ ਸਾਰੇ ਆਪਣੀਆਂ ਆਪਣੀਆਂ ਜਿਹੜੀਆਂ ਕਾਰਾਂ ਉਹਦੀ ਡਿਸਪਲੇ ਕੀਤੀ ਆ, ਤੁਸੀਂ ਦੇਖ ਸਕਦੇ ਆ। ਦੇਖੀ ਆਹ ਵੀ ਮਾਡਲ ਤੁਸੀਂ ਦੇਖ ਸਕਦੇ ਆ।
ਬਹੁਤ ਹੀ ਸੋਹਣੀਆਂ ਸੋਹਣੀਆਂ ਕਾਰਾਂ ਤੁਹਾਨੂੰ ਦੇਖਣ ਨੂੰ ਇੱਥੇ ਮਿਲਦੀਆਂ। ਇਹਦਾ ਬਲੈਕ ਕਲਰ ਨੰਬਰ ਦੇਖ ਸਕਦੇ। ਇਹਦਾ ਜੋ ਇੰਟੀਰੀਅਰ ਆ ਤੁਸੀਂ ਦੇਖ ਸਕਦੇ ਆ, ਬਹੁਤ ਸੋਹਣੀਆਂ ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਦੇਖ ਸਕਦੇ ਆ, ਇਹ ਗੱਡੀ ਜਿਹੜੀ ਟੋਟਲੀ ਮੋਡੀਫਾਈ ਕੀਤੀ ਹੋਈ ਆ। ਇਹ ਵੀ ਇੱਕ ਫਰਾਰੀ ਕੰਪਨੀ ਦਾ ਮਾਡਲ ਆ ਕੋਈ ਪੁਰਾਣਾ। ਤੇ ਤੁਸੀਂ ਇੱਕ ਹੋਰ ਨਵੀਂ ਚੀਜ਼ ਦੇਖ ਸਕਦੇ ਆ, ਇਹ ਪੁਰਾਣੇ ਟਾਈਮ ਦੀਆਂ ਟੈਕਸੀਆਂ ਆ ਜੋ ਕਿ ਪੁਰਾਣੇ ਟਾਈਮ ਚੱਲਦੀਆਂ ਸੀ, ਤੁਸੀਂ ਦੇਖ ਸਕਦੇ ਆ। ਇਹ ਵੀ ਕਈ ਦਾ ਆਸਟਨ ਮਾਰਟਨ ਕੰਪਨੀ ਆ, ਇਹ ਉਹਨਾਂ ਦੀਆਂ ਦੇਖ ਸਕਦੇ ਆ। ਤੇ ਆ ਇਹਦਾ ਜਿਹੜਾ ਜਿੱਥੋਂ ਇਹ ਸਟਾਰਟ ਹੁੰਦੀ ਆ, ਇੱਥੋਂ ਤੁਸੀਂ ਸਟਾਰਟ ਕਰ ਸਕਦੇ ਆ। ਉਹ ਜਿਹੜਾ ਮੀਟਰ ਲੱਗਾ ਹੋਇਆ ਇਹਦਾ, ਜਿੱਥੇ ਸਭ ਹੁੰਦਾ ਸੀ। ਆ ਵੀ ਟੈਕਸੀ ਆ ਪੁਰਾਣੇ ਟਾਈਮ ਦੀ। Is a Bidmore company car. ਆ ਵੀ ਆਸਟਨ ਮਾਰਟਨ ਦੀ ਆ। I think ਆਪਾਂ ਪੁਰਾਣੇ ਟਾਈਮ 'ਚ ਕੁਛ ਫਿਲਮਾਂ ਸੀ ਬਣਦੀਆਂ, ਉਹਦੇ ਵਿੱਚ ਵੀ ਇੱਦਾਂ ਦੇ ਕਾਰਾਂ ਸਾਨੂੰ ਦੇਖਣ ਨੂੰ ਮਿਲਦੀਆਂ ਸੀ। ਦੇਖ ਸਕਦੇ ਆ, ਬਹੁਤ ਹੀ ਸੋਹਣੀਆਂ ਸੋਹਣੀਆਂ ਕਾਰਾਂ ਡਿਸਪਲੇ ਕਰਨ ਨੂੰ ਮਿਲ ਰਹੀਆਂ ਆ। ਆਹ ਇਹਦਾ ਇੱਕ ਸਪੇਅਰ ਟਾਇਰ ਆ। ਸਭ ਦੇਖ ਸਕਦੇ ਆ। ਇਹ ਵੀ ਗੱਡੀ ਜਿਹੜੀ ਹੈ ਮੋਰਿਸ ਜਿਹਦੀ ਕੰਪਨੀ ਉਹਦੀ ਆ, ਇਹ ਬਾਕਸ ਵੈਗਨ ਹੈ, ਇਹ ਵੀ ਮੋਰਿਸ ਦੀ ਹੈ।
ਤੁਸੀਂ ਵੀ ਦੇਖ ਸਕਦੇ ਆ, ਇਹ ਗੱਡੀ ਜਿਹੜੀ ਆ ਖੁਦ ਲਾਈਕ ਇਹਨੂੰ ਖੁਦ ਬਣਾਇਆ ਉਹਨਾਂ ਨੇ, ਕੋਈ ਚੇਂਜਸ ਕੀਤੀਆਂ ਆ। ਉਹਦੀ ਸ਼ੇਪ ਹੀ ਬੜੀ ਡਿਫਰੈਂਟ ਆ, ਦੇਖ ਸਕਦੇ ਆ। ਇਹਦੇ ਟਾਇਰ ਆ ਉਹ ਡਿਫਰੈਂਟ ਆ ਤੇ ਮੋਸਟਲੀ ਜਿਹੜੀ ਚੀਜ਼ ਆ, ਇਹਦਾ ਤਾਂ ਇੰਜਣ ਆ, ਇੰਜਣ ਇਹਦਾ ਪਿੱਛੇ ਆ, ਤੁਸੀਂ ਦੇਖ ਸਕਦੇ ਆ। ਇਸ ਗੱਡੀ ਦਾ ਜਿਹੜਾ ਇੰਜਣ ਆ ਉਹ ਪਿੱਛੇ ਆ ਨਾਲ। ਇਹ ਸਾਡੀ ਡੋਡਸ ਡੋਡਸ ਕਾਰ, ਸਾਡੀ ਮੁਸਟੈਂਗ, ਇਹ ਵੀ ਜਿਹੜੀ ਇਹ ਵੀ ਮੁਸਟੈਂਗ ਹੀ ਆ, ਡਿਫਰੈਂਟ ਮਾਡਲ ਆ ਤੇ ਅਲੱਗ ਤਰੀਕੇ ਨਾਲ ਮੋਡੀਫਾਈ ਕੀਤੀ ਹੋਈ ਆ। ਬਹੁਤ ਹੀ ਸੋਹਣਾ ਮਾਹੌਲ ਹੈ, ਦੇਖ ਸਕਦੇ ਸਾਰੇ ਲੋਕ। ਅੱਜ ਦਾ ਸੈਟਰਡੇ ਆ, ਵੀਕਐਂਡ ਆ, ਸਾਰੇ ਆਪਣਾ ਆਪਣਾ ਟਾਈਮ ਜਿਹੜਾ ਆ ਫੈਮਿਲੀ ਨੂੰ ਦੇ ਰਹੇ ਆ, ਸਪੈਂਡ ਕਰ ਰਹੇ ਆ, ਨਾਲੇ ਜੋਬ ਮੇਲਾ ਆ ਉਹ ਵੀ ਦੇਖ ਰਹੇ ਆ। ਦਾ ਓਲਡ ਮਾਡਲ ਹੈ।